Chandigarh 'ਚ ਪੰਜਾਬ ਸਰਕਾਰ ਖਿਲਾਫ ਮਹਿਲਾ ਕਾਂਗਰਸ ਦਾ ਪ੍ਰਦਰਸ਼ਨ। ਪੁਲਿਸ ਨੇ ਵਿਧਾਨ ਸਭਾ ਵੱਲ ਕੂਚ ਕਰਨ ਤੋਂ ਰੋਕਿਆ। ਵਾਟਰ ਕੈਨਨ ਦਾ ਕੀਤਾ ਇਸਤੇਮਾਲ। ਵੜਿੰਗ ਸਣੇ ਕਈ ਸੀਨੀਅਰ ਆਗੂ ਡਿਟੇਨ। ਪੰਜਾਬ ਦੀਆਂ ਮਹਿਲਾਵਾਂ ਨੂੰ ਜਲਦ ਮਿਲ ਸਕਦੇ ਨੇ ਗਿਆਰਾਂ ਸੌ ਰੁਪਏ। ਆਪ ਵਿਧਾਇਕ ਡਾਕਟਰ ਅਮਨਦੀਪ ਕੌਰ ਅਰੋੜਾ ਬੋਲੇ, ਇਸੇ ਬਜਟ 'ਚ ਮਹਿਲਾਵਾਂ ਨਾਲ ਕੀਤਾ ਵਾਅਦਾ ਹੋਏਗਾ ਪੂਰਾ। ਅਮਰੀਕਾ ਤੋਂ ਦੋ ਸੌ ਪਚਾਨਵੇਂ ਹੋਰ ਭਾਰਤੀ ਹੋ ਸਕਦੇ ਨੇ ਡਿਪੋਰਟ। ਸੰਸਦ 'ਚ ਕੇਂਦਰ ਸਰਕਾਰ ਨੇ ਦਿੱਤੀ ਜਾਣਕਾਰੀ। ਹੁਣ ਤੱਕ ਤਿੰਨ ਸੌ ਅਠਾਸੀ ਭਾਰਤੀਆਂ ਨੂੰ ਟਰੰਪ ਸਰਕਾਰ ਨੇ ਭੇਜਿਆ ਹੈ ਵਾਪਸ। ਮਨੀਸ਼ ਸਿਸੋਦੀਆ ਬਣੇ ਪੰਜਾਬ ਆਪ ਦੇ ਨਵੇਂ ਇੰਚਾਰਜ। ਜਰਨੈਲ ਸਿੰਘ ਦੀ ਥਾਂ ਦਿੱਤੀ ਗਈ ਜ਼ਿੰਮੇਵਾਰੀ। ਸਤਿੰਦਰ ਜੈਨ ਪੰਜਾਬ ਆਪ ਦੇ ਨਵੇਂ ਕੋ ਇੰਚਾਰਜ। ਪੰਜਾਬ ਵਿਧਾਨ ਸਭਾ ਦੇ ਬਜਟ ਸੈਸ਼ਨ ਦੀ ਹੰਗਾਮੇਦਾਰ ਸ਼ੁਰੂਆਤ। ਰਾਜਪਾਲ ਦੇ ਭਾਸ਼ਣ ਦੌਰਾਨ ਕਾਂਗਰਸ ਵਿਧਾਇਕਾਂ ਨੇ ਵੈਲ ਚਾ ਕੇ ਕੀਤੀ ਨਾਅਰੇਬਾਜ਼ੀ। ਕਿਸਾਨਾਂ ਤੇ ਨੇ ਕਿਸਾਨਾਂ ਤੇ ਕਰਨਲ ਬਾਤ ਬਾਠ ਦੇ ਮੁੱਦੇ ਤੇ ਕੀਤਾ ਵਾਕਆਊਟ। ਸਤਿ ਸ਼੍ਰੀ ਅਕਾਲ, news eighteen punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਸ਼ੁਰੂਆਤ ਇੱਕ ਵੱਡੀ ਖਬਰ ਨਾਲ ਕਰਦੇ ਹਾਂ। ਪਿਛਲੇ ਦਿਨੀ Kharar ਦੇ ਵਿੱਚ ਇੱਕ ਹਿਮਾਚਲ ਰੋਡਵੇਜ ਦੀ ਬੱਸ ਤੇ ਅਟੈਕ ਹੋਇਆ ਸੀ। ਆਲਟੋ ਕਾਰ ਸਵਾਰ ਸੀਗੇ, ਜਿਨ੍ਹਾਂ ਵੱਲੋਂ ਹਿਮਾਚਲ ਰੋਡਵੇਜ ਦੀ ਬੱਸ ਦੇ ਸ਼ੀਸ਼ੇ ਭੰਨੇ ਗਏ ਸੀ, ਸਵਾਰੀਆਂ ਤੇ ਅਟੈਕ ਕੀਤਾ ਗਿਆ ਸੀ, ਤਾਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। Kharar ਦੇ ਵਿੱਚ ਜਿਨ੍ਹਾਂ ਨੇ ਇਹ ਅਟੈਕ ਕੀਤਾ ਸੀ, ਦੋ ਮੁਲਜ਼ਮ ਨੇ, ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਦੋਨਾਂ ਦੇ ਨਾਮ ਹਰਦੀਪ ਸਿੰਘ ਤੇ ਗਗਨਦੀਪ ਸਿੰਘ ਨੇ। ਅਠਾਰਾਂ ਮਾਰਚ ਨੂੰ ਹਰਿਆ ਹਿਮਾਚਲ ਰੋਡਵੇਜ ਦੀ ਜਿਹੜੀ ਬੱਸ ਸੀ ਉਸ ਦੀ ਭੰਨ ਤੋੜ ਕੀਤੀ ਗਈ ਸੀ। ਕਾਰ ਤੇ ਸਵਾਰ ਹੋ ਕੇ ਆਏ ਸੀ। ਕਾਰ ਦਾ ਨੰਬਰ ਵੀ ਇਹਨਾਂ ਵੱਲੋਂ ਲੁਕੋਇਆ ਗਿਆ ਸੀ ਕਿ ਕੋਈ ਨੰਬਰ ਨਾ ਪੜ੍ਹ ਸਕੇ, ਇਹਨਾਂ ਨੂੰ ਟਰੇਸ ਨਾ ਕਰ ਸਕੇ। Kharar ਦੇ ਕੋਲ ਫਲਾਈਓਵਰ ਤੇ ਬੱਸ ਰੋਕੀ ਗਈ ਸੀ ਔਰ ਇਹਨਾਂ ਨੇ ਉਸ ਬੱਸ ਦੇ ਸ਼ੀਸ਼ੇ ਭੰਨੇ ਸੀ। ਸਾਰੀਆਂ ਸਵਾਰੀਆਂ ਜਿਹੜੀਆਂ ਬੱਸ ਦੇ ਵਿੱਚ ਸੀ ਉਹ ਇਸ ਘਟਨਾਕ੍ਰਮ ਤੋਂ ਖੌਫਜ਼ਦਾ ਹੋ ਗਈਆਂ ਸੀ, ਡਰ ਗਈਆਂ ਸੀ। ਇਹਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਸੀ। ਬੱਸ ਦੇ ਸਾਰੇ ਸ਼ੀਸ਼ੇ ਭੰਨ ਦਿੱਤੇ ਗਏ ਸੀ ਔਰ ਬੱਸ 'ਚ ਜਿਹੜੀਆਂ ਸਵਾਰੀਆਂ ਸੀ ਉਹਨਾਂ ਦੀ ਜਾਨ ਜੋਖਮ 'ਚ ਪਾਈ ਗਈ ਸੀ। ਸੋ ਇਹਨਾਂ ਦੋਨਾਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਆਲਟੋ ਤੇ ਸਵਾਰ ਹੋ ਕੇ ਆਏ ਸੀ ਔਰ ਉਹ ਟੈਕਸੀ ਨੰਬਰ ਸੀ ਆਲਟੋ ਦਾ, ਉਹ ਆਲਟੋ ਵੀ ਪੁਲਿਸ ਨੇ ਰਿਕਵਰ ਕਰ ਲਈ ਹੈ। ਸੋ ਮੋਹਾਲੀ ਪੁਲਿਸ ਵੱਲੋਂ, Kharar ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ ਇਹਨਾਂ ਨੂੰ। ਇਹ ਦੋ ਮੁਲਜ਼ਮ ਨੇ ਹਰਦੀਪ ਸਿੰਘ ਤੇ ਗਗਨਦੀਪ ਸਿੰਘ, ਜਿਨ੍ਹਾਂ ਵੱਲੋਂ ਹਿਮਾਚਲ ਰੋਡਵੇਜ ਦੀ ਬੱਸ ਦੇ ਸ਼ੀਸ਼ੇ ਤੋੜੇ ਗਏ ਸੀ। ਅਠਾਰਾਂ ਮਾਰਚ ਦੀ ਇਹ ਘਟਨਾ ਹੈ। ਅਠਾਰਾਂ ਮਾਰਚ ਨੂੰ ਇਹਨਾਂ ਨੇ ਬੱਸ ਦੇ ਸ਼ੀਸ਼ੇ ਤੋੜੇ ਸੀ, ਜਦੋਂ ਹਿਮਾਚਲ ਦੇ ਵਿੱਚ ਇਹ ਇਸ਼ੂ ਖੜਾ ਹੋਇਆ ਸੀ, ਜਰਨੈਲ ਸਿੰਘ bhindrawale ਦੇ ਪੋਸਟਰ ਨੂੰ ਲੈ ਕੇ ਜਿਹੜਾ ਵਿਵਾਦ ਖੜਾ ਹੋਇਆ ਸੀ, ਜਿਹੜੇ ਮੁੰਡੇ ਉੱਥੇ ਮੋਟਰਸਾਈਕਲ ਤੇ ਝੰਡੇ ਲਾ ਕੇ ਜਾਂਦੇ ਸੀ, ਉਹ ਝੰਡੇ ਉੱਥੇ ਕੁਝ ਵਿਅਕਤੀਆਂ ਨੇ ਉਤਾਰ ਦਿੱਤੇ ਔਰ ਉਹਨਾਂ ਦੇ ਨਾਲ ਕਲੈਸ਼ ਹੋਇਆ। ਤਾਂ ਉਸ ਤੋਂ ਬਾਅਦ Kharar ਦੇ ਵਿੱਚ ਇਹਨਾਂ ਵੱਲੋਂ ਇੱਕ ਹਿਮਾਚਲ ਰੋਡਵੇਜ ਦੀ ਬੱਸ ਦੇ ਸ਼ੀਸ਼ੇ ਭੰਨ ਦਿੱਤੇ ਗਏ।
ਸਵਾਰੀਆਂ ਤੇ ਅਟੈਕ ਕੀਤਾ ਗਿਆ। ਗਨੀਮਤ ਰਹੀ ਕਿ ਸਵਾਰੀਆਂ ਸੱਟ ਫੇਟ ਤੋਂ ਬਚੀਆਂ, ਪਰ ਬੱਸ ਦੇ ਸ਼ੀਸ਼ੇ ਭੰਨ ਕੇ ਉੱਥੋਂ ਆਲਟੋ ਕਾਰ ਤੇ ਫਰਾਰ ਹੋ ਗਏ। ਕਾਰ ਦਾ ਨੰਬਰ ਵੀ ਇਹਨਾਂ ਨੇ ਲੁਕੋਇਆ ਸੀ, ਉਸ ਦੇ ਉੱਪਰ ਕੋਈ ਚਿੱਟ ਲਾਈ ਗਈ ਸੀ ਤਾਂ ਕਿ ਨੰਬਰ ਪੜਿਆ ਨਾ ਜਾ ਸਕੇ ਔਰ ਇਹ ਟਰੇਸ ਨਾ ਹੋ ਸਕਣ। ਸੋ ਇੱਕ ਗੁਪਤ ਤਰੀਕੇ ਨਾਲ ਇਹਨਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਪਰ ਪੁਲਿਸ ਨੇ ਇਹਨਾਂ ਨੂੰ ਆਖਿਰਕਾਰ ਦਬੋਚ ਲਿਆ ਹੈ। ਮਨੋਜ ਰਾਠੀ ਮੇਰੇ ਸਹਿਯੋਗੀ ਜੁੜੇ ਨੇ। ਮਨੋਜ, ਕੀ ਡਿਟੇਲ ਨਿਕਲ ਕੇ ਆਈ ਹੈ ਪੂਰੀ? ਕਿਉਂ ਇਹਨਾਂ ਨੇ ਅਟੈਕ ਕੀਤਾ, ਕੀ ਕੰਮ ਕਰਦੇ ਨੇ, ਪਛਾਣ ਕਿਵੇਂ ਹੋਈ ਹੈ ਇਹਨਾਂ ਦੀ?
ਦੇਖੋ ਵਿਜੇ, ਬੜਾ ਹੀ ਹੁਣ ਤੱਕ ਦੀ ਪੁੱਛਗਿੱਛ 'ਚ ਬੜੇ ਹੈਰਾਨ ਕਰ ਦੇਣ ਵਾਲੇ ਖੁਲਾਸੇ ਹੋਏ ਨੇ ਕਿ ਇਹਦੇ ਵਿੱਚ ਜਿਹੜਾ ਮਾਸਟਰਮਾਈਂਡ ਹੈ ਉਹ ਹੈਗਾ ਗਗਨਦੀਪ।
ਹੂੰ ਹੂੰ
ਹਾਲਾਂਕਿ ਪਿੱਛੋਂ ਇਹ ਫਾਜ਼ਿਲਕਾ ਦਾ ਰਹਿਣ ਵਾਲਾ ਹੈ ਤੇ ਇੱਥੇ ਰੈਂਟ ਤੇ ਰਹਿ ਰਿਹਾ ਸੀਗਾ ਮੋਹਾਲੀ ਦੇ ਵਿੱਚ, ਔਰ ਆਪਣੇ ਦੋਸਤ ਜਿਹੜਾ ਹਰਦੀਪ ਸਿੰਘ ਹੈ, ਪਿੱਛੇ ਇਹ ਰੋਪੜ ਦਾ ਰਹਿਣ ਵਾਲਾ, ਫਿਲਹਾਲ ਬੱਲੋ ਮਾਜਰਾ 'ਚ ਹਾਲ ਵਾਸੀ ਬੱਲੂ ਬੱਲੋ ਮਾਜਰਾ ਜਿਹੜਾ kharar ਦੇ ਕੋਲ ਹੈ, ਉੱਥੇ ਰਹਿ ਰਿਹਾ ਸੀਗਾ। ਹਾਲਾਂਕਿ ਗਗਨਦੀਪ ਹੀ ਇਸ ਦਾ ਮਾਸਟਰਮਾਈਂਡ ਹੈ, ਜਿਹਦੀ ਇਹ ਟੈਕਸੀ ਨੰਬਰ ਆਲਟੋ ਗੱਡੀ ਹੈ ਪੀ ਬੀ ਜ਼ੀਰੋ ਇੱਕ ਸੀ ਜਿਹੜੀ ਫੜੀ ਗਈ ਹੈ। ਇਹ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ, ਜਿਹੜੀ ਪੁਲਿਸ ਨੇ ਦਿੱਤੀ ਹੈ, ਕਿ ਸੋਸ਼ਲ ਮੀਡੀਆ ਤੇ ਇਸਨੇ ਦੇਖਿਆ ਸੀਗਾ ਕਿ ਕਿਸ ਤਰ੍ਹਾਂ ਹਿਮਾਚਲ ਦੇ ਵਿੱਚ ਬਵਾਲ ਹੋ ਰਿਹਾ ਹੈ, ਕਿਸ ਤਰ੍ਹਾਂ ਆਪਸੀ ਤਕਰਾਰ ਹੋ ਰਹੀ ਹੈ, ਔਰ ਉਸ ਤੋਂ ਬਾਅਦ ਇਹਨੇ ਪੂਰਾ ਇੱਕ ਪਲਾਨ ਬਣਾਇਆ ਔਰ ਆਪਣੇ ਇੱਕ ਦੋਸਤ ਨੂੰ ਲੈ ਕੇ ਇਹ ਉੱਥੇ kharar ਫਲਾਈਓਵਰ ਤੇ ਦੇਖਿਆ ਕਿ ਕਿਹੜੀ ਬੱਸ ਹਿਮਾਚਲ ਨੂੰ ਆਉਂਦੀ ਹੈ, ਕਿਹੜੀ ਬੱਸ ਹਿਮਾਚਲ ਸਾਈਡ ਤੋਂ ਜਾਂਦੀ ਹੈ, ਕਿਉਂਕਿ ਇਹ ਖੁਦ ਟੈਕਸੀ ਡਰਾਈਵਰ ਹੈ ਤਾਂ ਇਸ ਨੂੰ ਪਤਾ ਹੁੰਦਾ ਹੈ ਕਿ ਉਸੇ ਪਾਸੇ ਤੋਂ ਜਿਹੜੀ ਹਿਮਾਚਲ ਰੋਡਵੇਜ਼ ਦੀ ਬੱਸਿਸ ਨੇ, ਚੰਡੀਗੜ੍ਹ ਜਿਹੜਾ ਬੱਸ ਸਟੈਂਡ ਹੈ ਸੈਕਟਰ ਤਰਤਾਲੀ ਦਾ, ਉੱਥੋਂ ਸਿੱਧਾ ਜਿਹੜਾ ਮੋਹਾਲੀ kharar ਹੁੰਦੇ ਹੋਏ ਸਿੱਧਾ ਅੱਗੇ ਨਿਕਲਦੀ ਹੈ। ਤਾਂ ਇਸ ਨੇ ਪੂਰਾ ਪਲਾਨ ਬਣਾਇਆ। ਹਾਲਾਂਕਿ ਹੁਣ ਤੱਕ ਦੀ ਜਿਹੜੀ ਜਾਣਕਾਰੀ ਹੈ ਕਿ ਗੱਡੀ ਵੀ ਰਿਕਵਰ ਕਰ ਲਈ ਹੈ ਆਲਟੋ, ਤੇ ਇਹ ਜਿਹੜੇ ਦੋਨੇ ਹਰਦੀਪ ਤੇ ਗਗਨਦੀਪ, ਜਿਨ੍ਹਾਂ ਨੇ ਪੂਰਾ ਹਮਲਾ ਕੀਤਾ ਸੀ ਬੱਸ ਤੇ ਐਚ ਪੀ ਸੱਠ ਸੱਤ ਏ ਤੇਰਾਂ ਇੱਕੀ, ਇਹ ਗੱਡੀ ਤੇ ਹਮਲਾ ਕਰਨ ਵਾਲੇ ਦੋਵੇਂ ਇਹਨਾਂ ਨੂੰ ਕਾਬੂ ਕਰ ਲਿਆ ਗਿਆ ਹੈ ਔਰ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਦੀ ਮਦਦ ਨਾਲ ਇਹ ਪੁਲਿਸ ਨੂੰ ਸਹਾਇਤਾ ਮਿਲੀ ਹੈ, ਕਿਉਂਕਿ ਨੇੜੇ ਤੇੜੇ ਦੇ ਜਿਹੜੇ ਸੀਸੀਟੀਵੀ ਫੁਟੇਜ ਹੈ, ਹੁਣ ਤੱਕ ਦੀ ਜਿਹੜੀ ਜਾਣਕਾਰੀ ਅਫਸਰਾਂ ਨੇ ਦਿੱਤੀ ਹੈ ਕਿ ਸੀਸੀਟੀਵੀ ਫੁਟੇਜ ਦੇ ਆਧਾਰ ਤੇ, ਕਿਉਂਕਿ ਇਹ kharar ਸਾਈਡ ਤੋਂ ਆਏ ਸੀ, ਅਸੀਂ ਪਹਿਲਾਂ ਵੀ ਉਸ ਦਿਨ ਵੀ ਜ਼ਿਕਰ ਕੀਤਾ ਸੀ, ਇਹ kharar ਸਾਈਡ ਤੋਂ ਪਹਿਲਾਂ ਤੋਂ ਹੀ ਇੰਤਜ਼ਾਰ ਕਰ ਰਹੇ ਸੀ ਕਿ ਕੋਈ ਪਾਰਟਿਕੂਲਰ ਬੱਸ ਜਿਹੜੀ ਹੈ, ਇਹ ਨਹੀਂ ਸੀਗਾ ਕਿ ਕੋਈ ਵੀ ਇਹੀ ਬੱਸ ਨੂੰ ਕਰਨਾ ਹੀ ਨਿਸ਼ਾਨਾ, ਕੋਈ ਵੀ ਹਿਮਾਚਲ ਰੋਡਵੇਜ਼ ਦੀ ਜੇਕਰ ਬੱਸ ਆਂਦੀ ਹੈ ਤਾਂ ਅਸੀਂ ਉਹਦੇ ਤੇ ਟਾਰਗੇਟ ਕਰਨਾ। ਔਰ ਇਹ kharar kharar ਤੇ ਹੀ ਇਹ ਇੰਤਜ਼ਾਰ ਕਰ ਰਹੇ ਸੀਗੇ ਕਿ ਕੋਈ ਹਿਮਾਚਲ ਦੀ ਬੱਸ ਜਿਹੜੀ ਹੈ ਉਹ ਜਿੱਦਾਂ ਹੀ ਲੰਘਦੀ ਉਹਦੇ ਪਿੱਛੇ ਜਾ ਕੇ ਫਲਾਈਓਵਰ ਦੇ ਉੱਤੇ ਚੜ੍ਹਦੇ ਹੀ ਫਲਾਈਓਵਰ ਤੇ ਉਹਨੂੰ ਰੋਕਣਾ ਹੈ ਐਜ਼ ਅ ਸਵਾਰੀ, ਕਿ ਸਵਾਰੀ ਜਿਹੜੀ ਹੈਗੀ ਹੈ ਇਸ ਕਰਕੇ ਡਰਾਈਵਰ ਜਿਹੜਾ ਰੋਕ ਦੇਗਾ। ਔਰ ਜਿੱਦਾਂ ਹੀ ਡਰਾਈਵਰ ਨੇ, ਰਾਜਕੁਮਾਰ ਜਿਹੜਾ ਡਰਾਈਵਰ ਹੈ ਜਿਹਦਾ ਬਿਆਨਾਂ ਤੇ ਪਰਚਾ ਹੋਇਆ, ਜਿੱਦਾਂ ਹੀ ਉਸਨੇ ਗੱਡੀ ਰੋਕੀ, ਬੱਸ ਰੋਕੀ, ਨਾਲ ਹੀ ਤਾਬੜਤੋੜ ਇਹਨਾਂ ਨੇ ਹਮਲਾ ਕੀਤਾ, ਸ਼ੀਸ਼ੇ ਭੰਨੇ ਤੇ ਉੱਥੋਂ ਫਰਾਰ ਹੋ ਗਏ। ਹਾਲਾਂਕਿ ਹੁਣ ਇਹਨਾਂ ਨੂੰ ਕਾਬੂ ਕੀਤਾ ਗਿਆ ਤੇ ਕਾਬੂ ਕਰਨ ਤੋਂ ਬਾਅਦ ਗੱਡੀ ਵੀ ਰਿਕਵਰ ਕਰ ਲਈ ਹੈ। ਔਰ ਇਸ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ ਇਹੀ ਚੀਜ਼ਾਂ ਸਾਹਮਣੇ ਆਈਆਂ ਕਿ ਸੋਸ਼ਲ ਮੀਡੀਆ ਤੇ ਅਸੀਂ ਦੇਖ ਕੇ ਇਹ ਸਾਰੀ ਪਲੈਨਿੰਗ ਕੀਤੀ ਹੈ ਕਿ ਜੇਕਰ ਕੋਈ ਹਿਮਾਚਲ ਦੀ ਗੱਡੀ ਸਾਡੇ ਪੰਜਾਬ ਦੇ ਵਿੱਚ ਆਉਂਦੀ ਹੈ ਤੇ ਅਸੀਂ ਵੀ ਭੰਨ ਤੋੜ ਜਿਹੜੀ ਹੈ ਉਹ ਕਰਾਂਗੇ। ਜੀ
ਨਹੀਂ, ਪਰ ਫਿਰ ਇਹ ਲੁਕੇ ਕਿਉਂ? ਜੇ ਜੇ ਇਹਨਾਂ ਨੇ ਉਸ ਚੀਜ਼ ਦਾ ਰਿਐਕਸ਼ਨ ਕੀਤਾ ਤਾਂ ਫਿਰ ਸ਼ਰੇਆਮ ਖੜੇ ਹੋ ਕੇ ਕਰਨਾ ਚਾਹੀਦਾ ਸੀ ਨਾ। ਲੁਕੇ ਕਿਉਂ, ਭੱਜੇ ਕਿਉਂ, ਨੰਬਰ ਕਿਉਂ ਲੁਕੋਏ?
ਇਹ ਇਹੀ ਸਵਾਲ ਪੁਲਿਸ ਨੇ ਜ਼ਰੂਰ ਇਹਨਾਂ ਤੇ ਕੀਤਾ ਹੈ ਕਿ ਆਖਿਰ ਜੇਕਰ ਤੁਸੀਂ ਇਸ ਤਰ੍ਹਾਂ ਦੀ ਰੈਵੰਜ ਲੈਣੀ ਸੀ, ਇਸ ਤਰ੍ਹਾਂ ਦਾ ਬਦਲਾ ਲੈਣਾ ਸੀਗਾ, ਤੇ ਇਹਨਾਂ ਨੂੰ ਕਿਹਾ ਸੀਗਾ ਕਿ ਸਾਨੂੰ ਡਰ ਸੀ ਪੁਲਿਸ ਦਾ ਜਾਂ ਜੇਕਰ ਕੋਈ ਹੋਰ ਨਾ ਹੋ ਜਾਏ, ਇਸ ਕਰਕੇ ਇਹਨਾਂ ਨੇ ਪੂਰੀ ਪਲੈਨਿੰਗ। ਦੇਖੋ ਵੀ ਜੇ ਅਸੀਂ ਪਹਿਲਾਂ ਹੀ ਇੱਕ ਦਿਨ ਪਹਿਲਾਂ ਹੀ ਜਦ ਇਹ ਪੂਰੀ ਵਾਰਦਾਤ ਹੋਈ ਅਸੀਂ ਮੌਕੇ ਤੇ ਗਏ ਸੀ, ਤਾਂ ਇਹੀ ਦੋ ਤਿੰਨ ਚੀਜ਼ਾਂ ਬੜੀ ਨੋਟ ਕਰਨ ਵਾਲੀ ਸੀ। ਪਹਿਲਾ ਪੁਆਇੰਟ ਤਾਂ ਇਹੀ ਸੀ ਕਿ ਇਹਨਾਂ ਨੇ ਪੂਰੀ ਪਲੈਨਿੰਗ, ਯਾਨੀ ਕਿ ਗੱਡੀ ਦੀ ਨੰਬਰ ਪਲੇਟ, ਕਿਉਂਕਿ ਟੈਕਸੀ ਨੰਬਰ ਇਹ ਗੱਡੀ ਹੈ ਆਲਟੋ ਪੀ ਬੀ ਜ਼ੀਰੋ ਵਨ ਸੀ, ਇਹ ਜਿਹੜੀ ਆਲਟੋ ਗੱਡੀ ਹੈ ਇਹਨਾਂ ਦੇ ਪੂਰੀ ਨੰਬਰ ਪਲੇਟ ਉਹਨਾਂ ਨੇ ਲੁਕੋਈ। ਔਰ ਉਸ ਤੋਂ ਬਾਅਦ ਇਹਨਾਂ ਦੀ ਇਹੀ ਪਲੈਨਿੰਗ ਸੀ ਕਿ ਗੱਡੀ ਜਿਹੜੀ ਹੈ ਭੰਨ ਤੋੜ ਕਰਕੇ ਉੱਥੋਂ ਅਸੀਂ ਰੁਕਣਾ ਨਹੀਂ ਹੈ, ਕਿਉਂਕਿ ਲੋਕੀ ਜਿਹੜੇ ਫੜ ਕੇ ਸਾਨੂੰ ਕੁੱਟ ਵੀ ਕੁੱਟਮਾਰ ਵੀ ਕਰ ਸਕਦੇ, ਕਿਉਂਕਿ ਇਸ ਤਰ੍ਹਾਂ ਦੇ ਕੋਈ ਵੱਡੇ ਬਦਮਾਸ਼ ਨਹੀਂ ਹੈ। ਇਹ ਇਹ ਸਿਰਫ ਸੋਸ਼ਲ ਮੀਡੀਆ ਦੇਖ ਕੇ ਜਿਹੜੀ ਹੁਣ ਗਗਨਦੀਪ ਕਹਿੰਦਾ ਨਜ਼ਰ ਆ ਰਿਹਾ। ਔਰ ਇਹ ਵੀ ਗੱਲ ਆ ਰਹੀ ਹੈ ਕਿ ਹਰਦੀਪ ਨੂੰ ਇਹੀ ਲੈ ਕੇ ਆਇਆ ਸੀਗਾ ਕਿ ਅਸੀਂ ਕਿੱਥੇ ਜਾਣਾ ਹੈ, ਇਹ ਵੀ ਗੱਲ ਸਾਹਮਣੇ ਆ ਰਹੀ ਹੈ। ਤੇ ਹਾਲਾਂਕਿ ਹੁਣ ਇਹ ਭੱਜੇ ਕਿਉਂ, ਕਿ ਇਹਨਾਂ ਦਾ ਕਹਿਣਾ ਸੀਗਾ ਕਿ ਕੋਈ ਸਾਨੂੰ ਕੁੱਟੇਗਾ, ਕੋਈ ਮਾਰ ਸਕਦਾ ਹੈ, ਕਿਉਂਕਿ ਉੱਥੇ ਸਵਾਰੀਆਂ ਵੀ ਸੀਗੀ, ਇਹ ਸਿਰਫ ਦੋ ਸੀਗੇ ਗੱਡੀ ਤੇ, ਗੱਡੀ ਦੇ ਵਿੱਚ ਸਿਰਫ ਦੋ ਸੀਗੇ, ਇਸ ਕਰਕੇ ਇਹਨਾਂ ਨੇ ਪੂਰੀ ਪਲੈਨਿੰਗ ਕੀਤੀ ਕਿ ਸਾਨੂੰ ਕੋਈ ਪਛਾਣ ਵੀ ਨਾ ਸਕੇ ਤੇ ਅਸੀਂ ਆਪਣਾ ਕੰਮ ਵੀ ਕਰਕੇ।
ਹੋਰ ਹੋਰ ਕੋਈ ਇਹਨਾਂ ਦਾ ਸਾਥੀ ਨਹੀਂ ਸੀ?
ਨਹੀਂ, ਹਜੇ ਤੱਕ ਜਿਹੜੀ ਪੁਲਿਸ ਨੇ ਜਾਣਕਾਰੀ ਦਿੱਤੀ ਕਿ ਇਹ ਦੋਵੇਂ ਹੀ ਉਸ ਦਿਨ ਮੌਜੂਦ ਸੀ ਤੇ ਇਹਨਾਂ ਦੋਨਾਂ ਦਾ ਹੀ ਇਹ ਕੰਮ ਹੈ। ਤੀਜੀ ਦੀ ਇਨਵੋਲਵਮੈਂਟ ਹਜੇ ਤੱਕ ਸਾਹਮਣੇ ਨਹੀਂ ਆਈ ਹੈ। ਜੇਕਰ ਕੋਈ ਇਨਵੋਲਵਮੈਂਟ ਸਾਹਮਣੇ ਆਂਦੀ ਹੈ ਤਾਂ ਉਹਦੀ ਵੀ ਗ੍ਰਿਫਤਾਰੀ ਹੋਏਗੀ। ਫਿਲਹਾਲ ਜਿਹੜਾ ਗਗਨਦੀਪ ਦੇ ਬਿਆਨ ਹੋਏ ਆ ਉਹਦੇ ਵਿੱਚ ਸਿਰਫ ਦੋ ਦੀ ਹੀ ਇਨਵੋਲਵਮੈਂਟ ਸਾਹਮਣੇ ਆਈ ਹੈ ਜੀ।
ਠੀਕ ਹੈ, ਧੰਨਵਾਦ ਮਨੋਜ ਇਸ ਜਾਣਕਾਰੀ ਦੇ ਲਈ। ਤਾਂ Kharar ਦੇ ਵਿੱਚ ਪਿਛਲੇ ਦਿਨੀ ਇੱਕ ਬੱਸ ਤੇ ਅਟੈਕ ਕੀਤਾ ਗਿਆ ਸੀ ਹਿਮਾਚਲ ਰੋਡਵੇਜ ਦੀ। ਉਹ ਬੱਸ ਦੀਆਂ ਤਸਵੀਰਾਂ ਵੀ ਅਸੀਂ ਦਿਖਾ ਰਹੇ ਹਾਂ। ਸਵਾਰੀਆਂ ਉਸ ਵੇਲੇ ਕਾਫੀ ਡਰ ਗਈਆਂ ਸੀ, ਕਾਫੀ ਖੌਫ ਉਹਨਾਂ 'ਚ ਭਰ ਗਿਆ ਸੀ ਕਿ ਇਸ ਤਰੀਕੇ ਨਾਲ ਬੱਸ ਦੇ ਸਾਰੇ ਸ਼ੀਸ਼ੇ ਤੋੜ ਦਿੱਤੇ ਗਏ। ਉਸ ਤੋਂ ਬਾਅਦ ਇਹ ਆਲਟੋ ਤੇ ਬੈਠ ਕੇ ਫਰਾਰ ਹੋ ਗਏ। ਨੰਬਰ ਵੀ ਇਹਨਾਂ ਨੇ ਆਲਟੋ ਦਾ ਲੁਕੋਇਆ ਹੋਇਆ ਸੀ ਕਿ ਟਰੇਸ ਨਾ ਹੋ ਸਕਣ, ਉੱਥੇ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਨਾ ਹੋ ਸਕੇ। ਪਰ ਇਸ ਤਰੀਕੇ ਨਾਲ ਲੁਕ ਛਿਪ ਕੇ ਕੋਈ ਕਾਰਵਾਈ ਕਰਨੀ ਜਾਂ ਕੋਈ ਬਦਲਾ ਲੈਣਾ, ਇਹ ਇਸ ਨੂੰ ਇਸ ਨੂੰ ਜਸਟੀਫਾਈਡ ਨਹੀਂ ਕਿਹਾ ਜਾ ਸਕਦਾ। ਇਹ ਇਹ ਚੀਜ਼ਾਂ ਇਸ ਨੂੰ ਕਦੇ ਵੀ ਦਰੁਸਤ ਨਹੀਂ ਠਹਿਰਾਇਆ ਜਾ ਸਕਦਾ ਕਿ ਤੁਸੀਂ ਕਿਸੇ ਕਿਸੇ ਵੀ ਬੇਕਸੂਰ ਬੰਦੇ ਤੇ, ਕਿਸੇ ਅਣਜਾਣ ਨੂੰ ਬਿਨਾਂ ਵਜ੍ਹਾ ਰੋਕ ਕੇ ਉਹਨਾਂ ਤੇ ਐਸੇ ਐਕਸ਼ਨ ਕਰੋ। ਹਾਲਾਂਕਿ ਇਸ ਦਾ ਮੁੱਢ ਬੱਝਿਆ ਜਦੋਂ ਹਿਮਾਚਲ ਦੇ ਵਿੱਚ ਕੁਝ ਨੌਜਵਾਨ ਗਏ ਸੀ, ਉਹਨਾਂ ਨੇ ਉੱਥੇ ਜਰਨੈਲ ਸਿੰਘ bhindrawale ਦੇ ਝੰਡੇ ਲੱਗੇ ਸੀ ਬਾਈਕ ਤੇ, ਉੱਥੇ ਲੋਕਲ ਲੋਕਾਂ ਨੇ ਉਤਾਰਤੇ। ਉਸ ਤੋਂ ਬਾਅਦ ਉੱਥੇ ਇੱਕ ਵਿਵਾਦ ਖੜਾ ਹੋਇਆ, ਪਰ ਕਿਤੇ ਨਾ ਕਿਤੇ ਉਸ ਚੀਜ਼ ਨੂੰ ਇਸ ਚੀਜ਼ ਨਾਲ ਜੋੜ ਕੇ ਦੇਖਿਆ ਜਾਂਦਾ ਰਿਹਾ ਕਿ ਅਗਰ ਇਸ ਤਰੀਕੇ ਨਾਲ ਕੁਝ ਵਿਅਕਤੀਆਂ ਦੇ ਵਿੱਚ ਐਸਾ ਵਿਵਾਦ ਹੋ ਗਿਆ ਤਾਂ ਕੱਲ ਨੂੰ ਇਹ ਹੋਰ ਬਹੁਤ ਸਾਰੇ ਲੋਕਾਂ ਦੇ ਲਈ ਇੱਕ ਮੁਸੀਬਤ ਦਾ ਕਾਰਨ ਬਣ ਜਾਂਦਾ ਹੈ। ਉਸ ਤੋਂ ਬਾਅਦ ਉਸ ਦਾ ਰਿਐਕਸ਼ਨ ਪੰਜਾਬ ਦੇ ਵਿੱਚ ਹੋਇਆ। ਅੱਜ ਲੇਟੈਸਟ ਹਰਿਆਣਾ ਦੇ ਵਿੱਚ ਪੰਜਾਬ ਦੀਆਂ ਬੱਸਾਂ ਤੇ ਭਾਰਤ ਮਾਤਾ ਦੀਆਂ ਫੋਟੋਆਂ ਲਗਾ ਦਿੱਤੀਆਂ ਗਈਆਂ, ਪੋਸਟਰ ਲਗਾ ਦਿੱਤੇ ਗਏ। ਤਾਂ ਇਹ ਲੜੀ ਅੱਗੇ ਦੀ ਅੱਗੇ ਜਿਹੜੀ ਇੱਕ ਧਾਰਮਿਕ ਲੜਾਈ ਹੈ, ਇਹ ਅੱਗੇ ਦੀ ਅੱਗੇ ਵੱਧਦੀ ਜਾ ਰਹੀ ਹੈ। ਹਰ ਕੋਈ ਵਿਅਕਤੀ ਕਿਸੇ ਤਰੀਕੇ ਨਾਲ ਵੀ ਐਕਸ਼ਨ ਕਰਦਾ ਹੈ, ਹਾਲਾਂਕਿ ਇਹ ਨਹੀਂ ਪਤਾ ਹੁੰਦਾ ਕਿ ਉਸ ਦੇ ਪਿੱਛੇ ਉਹਨਾਂ ਦੀ ਮਨਸ਼ਾ ਕੀ ਹੈ। ਕਈ ਲੋਕ ਮਸ਼ਹੂਰ ਹੋਣ ਦੇ ਲਈ, ਲੋਕਾਂ ਦੇ ਵਿੱਚ ਆਪਣੀ ਵਾਹਵਾਹੀ ਬਣਾਉਣ ਦੇ ਲਈ ਵੀ ਇਹੋ ਜਿਹੀਆਂ ਕਾਰਵਾਈਆਂ ਨੂੰ ਅੰਜਾਮ ਦਿੰਦੇ ਨੇ। ਪਰ ਇਹ ਚੀਜ਼ ਅੱਜ ਕੱਲ ਸੋਸ਼ਲ ਮੀਡੀਆ ਤੇ ਕਿਸ ਤਰੀਕੇ ਨਾਲ ਪੇਸ਼ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਲੋਕ ਉਸ ਨੂੰ ਕਿਸ ਤਰੀਕੇ ਨਾਲ ਲੈਂਦੇ ਨੇ ਤੇ ਫਿਰ ਉਹਦਾ ਅੰਜਾਮ ਕੀ ਹੁੰਦਾ ਹੈ, ਇਹਨਾਂ ਚੀਜ਼ਾਂ ਨੂੰ ਕਈ ਵਾਰੀ ਸਮਝਣਾ ਬਹੁਤ ਜ਼ਰੂਰੀ ਹੋ ਜਾਂਦਾ ਹੈ।
ਅਠਾਰਾਂ ਮਾਰਚ ਨੂੰ ਕੁਝ ਵਿਅਕਤੀਆਂ ਵੱਲੋਂ ਹਿਮਾਚਲ ਪ੍ਰਦੇਸ਼ ਰੋਡਵੇਜ਼ ਦੀ ਬੱਸ ਦੇ ਸ਼ੀਸ਼ਿਆਂ ਦੀ Kharar ਫਲਾਈਓਵਰ ਦੇ ਲਾਗੇ ਸ਼ਾਮ ਨੂੰ ਭੰਨਤੋੜ ਕੀਤੀ ਗਈ, ਜਿਸ ਵਿੱਚ ਮੁਕੱਦਮਾ ਨੰਬਰ ਸੌ ਬਟਾ ਪੱਚੀ ਥਾਣਾ ਸਿਟੀ Kharar ਵਿਖੇ ਦਰਜ ਰਜਿਸਟਰ ਕੀਤਾ ਗਿਆ ਅਤੇ ਦੌਰਾਨੇ ਜਿਹੜੀ ਤਫਤੀਸ਼ ਹੈ, ਸਾਡੇ ਵੱਲੋਂ ਵੱਖ-ਵੱਖ ਟੀਮਾਂ ਗਠਿਤ ਕਰਕੇ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਸੋਰਸਾਂ ਦੇ ਰਾਹੀਂ ਜਿਹੜੇ ਦੋਸ਼ੀਆਂ ਦੀ ਸ਼ਨਾਖਤ ਕੀਤੀ ਗਈ। ਦੋ ਦੋਸ਼ੀ ਇਸ ਵਾਰਦਾਤ ਵਿੱਚ ਜਿਹੜੇ ਸੀਗੇ, ਉਹਨਾਂ ਦੋਸ਼- ਦੋਨਾਂ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ। ਇਹਨਾਂ ਦੇ ਵੇਰਵੇ, ਇੱਕ ਤਾਂ ਗਗਨਦੀਪ ਸਿੰਘ ਅਹ, ਜੋ ਵਾਸੀ ਪਿੰਡ ਜੰਡਵਾਲਾ, ਜ਼ਿਲ੍ਹਾ ਫਾਜ਼ਿਲਕਾ, ਅਤੇ ਦੂਸਰਾ ਹਰਦੀਪ ਸਿੰਘ ਵਾਸੀ ਭੱਠਾ ਸਾਹਿਬ, ਜ਼ਿਲ੍ਹਾ ਰੋਪੜ, ਹਾਲ ਵਾਸੀ ਬੱਲੋ ਮਾਜਰਾ। ਇਹਨਾਂ ਦੋਨਾਂ ਦੀ ਸ਼ਨਾਖਤ ਕਰਕੇ ਇਹਨਾਂ ਦੋਨਾਂ ਨੂੰ ਕਾਬੂ ਕਰ ਲਿਆ ਗਿਆ ਤੇ ਇਹਨਾਂ ਵੱਲੋਂ ਜਿਹੜੀ ਵਾਰਦਾਤ ਵਿੱਚ ਵਰਤੀ ਹੋਈ ਆਲਟੋ ਕਾਰ ਉਹ ਬਰਾਮਦ ਕਰ ਲਈ ਗਈ ਹੈ।
ਤੇ ਪੰਜਾਬ ਹਿਮਾਚਲ ਦੇ ਵਿਵਾਦ ਵਿਚਾਲੇ ਹੁਣ ਹਰਿਆਣਾ ਦੀ ਵੀ ਐਂਟਰੀ ਹੋ ਗਈ ਹੈ। ਤਸਵੀਰ ਵਿਵਾਦ ਜਿਸ ਦਾ ਅਸੀਂ ਪਹਿਲਾਂ ਜ਼ਿਕਰ ਕਰ ਰਹੇ ਹਾਂ, ਉਸ ਦੇ ਵਿੱਚ ਹੁਣ ਹਰਿਆਣਾ ਦੀ ਐਂਟਰੀ ਹੋ ਗਈ ਹੈ। ਹਰਿਆਣਾ ਦੇ ਅੰਬਾਲਾ ਦੇ ਵਿੱਚ ਪੰਜਾਬ ਰੋਡਵੇਜ਼ ਦੀ ਬੱਸ ਤੇ, ਪੀਆਰਟੀਸੀ ਦੀ ਬੱਸ ਤੇ ਭਾਰਤ ਮਾਤਾ ਦੇ ਪੋਸਟਰ ਲਗਾ ਦਿੱਤੇ ਗਏ। ਹਿੰਦੂ ਆਗੂ ਵੀਰੇਸ਼ ਸ਼ੰਡੀਲੀਆ ਨੇ ਇਹ ਪੋਸਟਰ ਲਾਏ। ਐਂਟੀ ਟੈਰਰਿਸਟ ਫਰੰਟ ਇੰਡੀਆ ਵੱਲੋਂ ਜੋ ਜੋ ਜਥੇਬੰਦੀ ਹੈ ਵੀਰੇਸ਼ ਸ਼ੰਡੀਲੀਆ ਦੀ, ਬੱਸਾਂ ਤੇ ਇਹ ਪੋਸਟਰ ਲਾਏ ਗਏ। ਹਿਮਾਚਲ ਦੀਆਂ ਬੱਸਾਂ ਤੇ ਉਹਨਾਂ bhindrawale ਦੇ ਪੋਸਟਰਾਂ ਲਾਏ ਜਾਣ ਦਾ ਵਿਰੋਧ ਕੀਤਾ। ਉਹਨਾਂ ਕਿਹਾ ਕਿ ਜੇ ਪੋਸਟਰ ਲਾਉਣੇ ਨੇ ਤਾਂ ਸਾਹਿਬਜ਼ਾਦਿਆਂ ਦੇ ਲਾਓ, ਗੁਰੂ ਸਾਹਿਬ ਦੇ ਲਾਓ, ਗੁਰੂ ਗੋਬਿੰਦ ਸਿੰਘ ਦੇ ਲਾਓ, ਗੁਰੂ ਤੇਗ ਬਹਾਦਰ ਸਾਹਿਬ ਦੇ ਲਾਓ। ਉਹਨਾਂ ਕਿਹਾ ਕਿ ਬੱਸਾਂ ਤੇ ਅਸੀਂ ਖਾਲਿਸਤਾਨੀਆਂ ਦੇ ਪੋਸਟਰ ਬਰਦਾਸ਼ਤ ਨਹੀਂ ਕਰਾਂਗੇ ਔਰ ਇਹ ਹਿੰਦੂ ਸਿੱਖ ਏਕਤਾ ਨੂੰ ਖਤਮ ਕਰਨ ਦੀ ਕੋਸ਼ਿਸ਼ ਹੈ। ਔਰ ਇਸੇ ਵਿਰੋਧ ਦੇ ਚੱਲਦੇ ਉਹਨਾਂ ਵੱਲੋਂ ਪੰਜਾਬ ਰੋਡਵੇਜ਼ ਦੀ ਬੱਸ ਤੇ ਵੀ ਭਾਰਤ ਮਾਤਾ ਦੇ ਪੋਸਟਰ ਲਾਏ ਗਏ। ਤਾਂ ਇਹ ਪੂਰਾ ਵਿਵਾਦ ਕਿਸ ਤਰੀਕੇ ਨਾਲ ਸ਼ੁਰੂ ਹੋਇਆ? ਸਭ ਤੋਂ ਪਹਿਲਾਂ ਹਿਮਾਚਲ ਦੇ ਵਿੱਚ ਕੁਝ ਨੌਜਵਾਨ ਜਿਹੜੇ ਬਾਈਕ ਤੇ ਗਏ ਸੀ, ਜਿਹੜੇ ਮਨੀਕਰਨ ਸਾਹਿਬ ਮੱਥਾ ਟੇਕਣ ਜਾ ਰਹੇ ਸੀ, ਉਹਨਾਂ ਦੇ ਬਾਈਕ ਤੇ bhindrawale ਦੇ ਪੋਸਟਰ ਤੇ ਝੰਡੇ ਲੱਗੇ ਹੋਏ ਸੀ, ਜਿਨ੍ਹਾਂ ਤੇ ਝੰਡਿਆਂ ਤੇ bhindrawale ਦੀ ਤਸਵੀਰ ਸੀ। ਉੱਥੇ ਸਥਾਨਕ ਲੋਕਾਂ ਦੇ ਨਾਲ ਉਹਨਾਂ ਦੀ ਬਹਿਸ ਹੋਈ। ਹਾਲਾਂਕਿ ਮਾਮਲਾ ਰੋਡ ਰੇਜ ਦਾ ਸੀ, ਕਿਸੇ ਕਾਰ ਦੇ ਨਾਲ ਮੋਟਰਸਾਈਕਲ ਟੱਚ ਹੋਇਆ ਸੀ ਜਾਂ ਕਿਸੇ ਲੋਕਲ ਉੱਥੋਂ ਦੇ ਲੋਕਾਂ ਦੇ ਨਾਲ ਬਹਿਸਬਾਜ਼ੀ ਹੋਈ ਸੀ, ਪਰ ਗੱਲ ਪੋਸਟਰਾਂ ਤੱਕ ਚਲੀ ਗਈ ਜਦੋਂ ਉੱਥੇ ਮੌਜੂਦ ਲੋਕਾਂ ਨੇ bhindrawale ਦੇ ਝੰਡੇ ਉਤਾਰ ਦਿੱਤੇ, ਪੋਸਟਰ ਉਤਾਰ ਦਿੱਤੇ। ਉਸ ਤੋਂ ਬਾਅਦ ਇਹ ਵਿਵਾਦ ਭਖਿਆ ਤਾਂ ਅਗਲੇ ਦਿਨ ਪੰਜਾਬ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਹਰਿਆਣਾ ਹਿਮਾਚਲ ਦੀਆਂ ਬੱਸਾਂ ਤੇ bhindrawale ਦੇ ਪੋਸਟਰ ਕੁਝ ਨੌਜਵਾਨਾਂ ਵੱਲੋਂ, ਇੱਕ ਜਥੇਬੰਦੀ ਵੱਲੋਂ ਲਗਾ ਦਿੱਤੇ ਗਏ।
ਹਿਮਾਚਲ 'ਚ ਖੜੀਆਂ ਪੰਜਾਬ ਦੀਆਂ ਬੱਸਾਂ ਤੇ। ਹੁਸ਼ਿਆਰਪੁਰ ਬੱਸ ਅੱਡੇ ਦੇ ਵਿੱਚ ਜਿੱਥੇ ਹਿਮਾਚਲ ਰੋਡਵੇਜ਼ ਦੀਆਂ ਬੱਸਾਂ ਖੜੀਆਂ ਸੀ, ਉੱਥੇ bhindrawale ਦੇ ਪੋਸਟਰ ਲਗਾ ਦਿੱਤੇ। ਤੇ ਹੁਣ ਇਹ ਵਿਵਾਦ ਪੰਜਾਬ ਤੋਂ ਹਿਮਾਚਲ ਤੋਂ ਪੰਜਾਬ ਆਇਆ ਤੇ ਪੰਜਾਬ ਤੋਂ ਅੱਗੇ ਕ੍ਰਾਸ ਕਰਕੇ ਹਰਿਆਣਾ ਚਲਾ ਗਿਆ। ਤਾਂ ਅੱਜ ਹਰਿਆਣਾ ਦੇ ਵਿੱਚ ਪੰਜਾਬ ਰੋਡਵੇਜ਼ ਦੀ ਬੱਸ ਨੂੰ ਰੋਕ ਲਿਆ ਗਿਆ ਤੇ ਪੰਜਾਬ ਰੋਡਵੇਜ਼ ਦੀ ਬੱਸ ਤੇ ਭਾਰਤ ਮਾਤਾ ਦੇ ਪੋਸਟਰ ਲਗਾ ਦਿੱਤੇ ਗਏ। ਇਸੇ ਵਿਚਾਲੇ kharar ਦੇ ਵਿੱਚ ਇੱਕ ਬੱਸ ਦੀ ਭੰਨ ਤੋੜ ਹੋਈ ਸੀ, ਉਹ ਵੀ ਇਸੇ ਨਾਲ ਜੁੜਿਆ ਮਸਲਾ ਸੀ ਜਿਹੜੀ ਅਸੀਂ ਪਹਿਲਾਂ ਖਬਰ ਦਿਖਾਈ ਹੈ। ਉਹ ਦੋ ਵਿਅਕਤੀਆਂ ਨੇ ਬੱਸ ਦੇ ਸ਼ੀਸ਼ੇ ਭੰਨੇ ਸੀ, ਉਹਨਾਂ ਨੂੰ ਪੰਜਾਬ ਪੁਲਿਸ ਵੱਲੋਂ, kharar ਪੁਲਿਸ ਵੱਲੋਂ ਹਿਰਾਸਤ 'ਚ ਲੈ ਲਿਆ ਗਿਆ।
आज हमने खालिस्तान का पुतला जलाया है और पूरे देश से अठारह सौ सत्तावन की क्रांति का जो शुरुआत है वो अंबाला की धरती से हुई थी। खालिस्तान का पूरे देश में मुंह तोड़ जवाब देंगे। और मैं देश के हिंदू सिखों से अपील करता हूं, उठो, अगर बोर्ड और किसी के पोस्टर लगाने हैं बसों पर तो साहबजादों के लगाओ, पहली पातशाही के लगाओ, नौवें गुरु के लगाओ, जिसने मेरे तिलक और शीश के लिए, मेरे तिलक और जनेऊ के लिए अपना शीश दे दिया। दसवें गुरु गुरु गोबिंद सिंह के लगाओ, जिसने अपना सर्वस्व कुर्बान कर दिया। आतंकवादियों के, खालिस्तानियों के बोर्ड बसों पर लगाने नहीं दिए जाएंगे। मैं इस मामले में भारत के प्रधानमंत्री और देश के गृह मंत्री अमित शाह से मांग करता हूं कि जैसे तीन सौ सत्तर उखाड़ फेंका, ऐसे ही खालिस्तान की बात करने वाले, जरनैल सिंह bhindranwale का झंडा उठाने वाले, खालिस्तान की मुहिम बनाने वाले, भारत के तिरंगे को ललकारने वाले, भारत के संविधान को ललकारने वालों के खिलाफ पार्लियामेंट के अंदर जो है फांसी और देशद्रोह का कानून लेकर आए।
ਤੇ ਅਮਰੀਕਾ ਤੋਂ ਦੋ ਸੌ ਪਚਾਨਵੇਂ ਹੋਰ ਭਾਰਤੀ ਡਿਪੋਰਟ ਹੋਣ ਜਾ ਰਹੇ ਨੇ। ਸੰਸਦ ਦੇ ਵਿੱਚ ਕੇਂਦਰ ਸਰਕਾਰ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਕਿਹਾ ਕਿ ਦੋ ਸੌ ਪਚਾਨਵੇਂ ਹੋਰ ਭਾਰਤੀ ਅਮਰੀਕੀ ਫੌਜ ਦੀ ਹਿਰਾਸਤ 'ਚ ਨੇ, ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਯੂਐਸ 'ਚ ਐਂਟਰ ਹੋਏ ਤੇ ਉਹਨਾਂ ਨੂੰ ਹਿਰਾਸਤ 'ਚ ਲੈ ਲਿਆ ਗਿਆ। ਯੂਐਸ ਇਮੀਗ੍ਰੇਸ਼ਨ ਤੇ ਕਸਟਮਸ ਐਨਫੋਰਸਮੈਂਟ ਵੱਲੋਂ ਅਧਿਕਾਰੀਆਂ ਨੇ ਕੇਂਦਰ ਸਰਕਾਰ ਦੇ ਨਾਲ ਇਹ ਡਿਟੇਲ ਸਾਂਝੀ ਕੀਤੀ ਹੈ ਔਰ ਉਹਨਾਂ ਵੱਲੋਂ ਭਾਰਤ ਨੂੰ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਦੋ ਸੌ ਪਚਾਨਵੇਂ ਹੋਰ ਐਸੇ ਵਿਅਕਤੀ ਨੇ ਜਿਨ੍ਹਾਂ ਨੂੰ ਯੂਐਸ 'ਚ ਐਂਟਰ ਕਰਦੇ ਹੋਏ ਹਿਰਾਸਤ 'ਚ ਲਿਆ ਗਿਆ ਤੇ ਹੋਰ ਉਹਨਾਂ ਨੂੰ ਵੀ ਡਿਪੋਰਟ ਕਰਨ ਦੀ ਪ੍ਰਕਿਰਿਆ ਚੱਲ ਰਹੀ ਹੈ। ਯਾਨੀ ਅਗਲੇ ਦਿਨਾਂ ਦੇ ਵਿੱਚ ਦੋ ਸੌ ਪਚਾਨਵੇਂ ਹੋਰ ਭਾਰਤੀ ਨੇ ਜਿਨ੍ਹਾਂ ਨੂੰ ਅਮਰੀਕਾ ਤੋਂ ਡਿਪੋਰਟ ਕੀਤਾ ਜਾਣਾ ਹੈ। ਤਾਂ ਅਮਰੀਕਾ 'ਚੋਂ ਪਹਿਲਾਂ ਤਿੰਨ ਸੌ ਅਠਾਸੀ ਐਸੇ ਭਾਰਤੀ ਨੇ ਜਿਨ੍ਹਾਂ ਨੂੰ ਡਿਪੋਰਟ ਕੀਤਾ ਜਾ ਚੁੱਕਿਆ ਹੈ। ਵੱਖ-ਵੱਖ ਫਲਾਈਟਾਂ ਦੇ ਰਾਹੀਂ ਉਹ ਭਾਰਤੀ ਆਏ ਸੀ। ਹਾਲਾਂਕਿ ਉਹ ਵੀ ਇੱਕ ਵੱਖਰੇ ਵਿਵਾਦ ਦਾ ਇਸ਼ੂ ਬਣਿਆ ਸੀ ਕਿ ਕਿਸ ਤਰੀਕੇ ਨਾਲ ਉਹਨਾਂ ਨੂੰ ਬੇੜੀਆਂ ਦੇ ਵਿੱਚ ਜਕੜ ਕੇ ਭੇਜਿਆ ਗਿਆ ਸੀ ਜਾਂ ਜਿਹੜੇ ਸਿੱਖ ਨੌਜਵਾਨ ਸੀ ਉਹਨਾਂ ਦੀਆਂ ਦਸਤਾਰਾਂ ਉਤਾਰ ਕੇ ਉਹਨਾਂ ਨੂੰ ਭੇਜਿਆ ਗਿਆ ਸੀ। ਤਾਂ ਇਹ ਚੀਜ਼ ਇੱਕ ਵੱਡੇ ਵਿਵਾਦ ਦਾ ਕਾਰਨ ਬਣੀ ਸੀ। ਦੋ ਜਹਾਜ਼ ਜਿਹੜੇ ਸੀ ਉਹ ਅੰਮ੍ਰਿਤਸਰ ਆਏ ਸੀ, ਉਸ ਤੋਂ ਬਾਅਦ ਫਿਰ ਵੱਖ-ਵੱਖ ਥਾਵਾਂ ਤੇ ਜਿਹੜੇ ਪੰਜਾਬੀ ਸੀ ਜਾਂ ਹੋਰ ਸਟੇਟਾਂ ਦੇ ਲੋਕ ਸੀ, ਉਹਨਾਂ ਨੂੰ ਗੱਡੀਆਂ 'ਚ ਬਿਠਾ ਕੇ ਉੱਥੋਂ ਭੇਜਿਆ ਗਿਆ ਸੀ। ਹੁਣ ਇਹ ਜਾਣਕਾਰੀ ਆਈ ਹੈ ਕਿ ਦੋ ਸੌ ਪਚਾਨਵੇਂ ਹੋਰ ਐਸੇ ਭਾਰਤੀ ਨੇ ਜਿਹੜੇ ਹਾਲੇ ਯੂ ਐਸ ਆਰਮੀ ਦੀ ਹਿਰਾਸਤ ਦੇ ਵਿੱਚ ਨੇ, ਜੋ ਪਿਛਲੇ ਦਿਨਾਂ ਦੇ ਵਿੱਚ ਯੂ ਐਸ ਬਾਰਡਰ ਕ੍ਰਾਸ ਕਰ ਰਹੇ ਸੀ, ਜਿਨ੍ਹਾਂ ਨੂੰ ਉੱਥੇ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਤੇ ਹੁਣ ਉਹਨਾਂ ਨੂੰ ਡਿਪੋਰਟ ਕੀਤਾ ਜਾਣਾ ਹੈ। ਹਾਲਾਂਕਿ ਇਹ ਜਾਣਕਾਰੀ ਹਾਲੇ ਤੱਕ ਨਹੀਂ ਆਈ ਕਿ ਉਹਦੇ 'ਚ ਕਿਹੜੀ ਸਟੇਟ ਦੇ ਕਿੰਨੇ ਵਿਅਕਤੀ ਨੇ, ਪਰ ਕੁੱਲ ਦੋ ਸੌ ਪਚਾਨਵੇਂ ਭਾਰਤੀ ਨੇ ਜਿਨ੍ਹਾਂ ਨੂੰ ਅਗਲੇ ਦਿਨਾਂ 'ਚ ਡਿਪੋਰਟ ਕੀਤਾ ਜਾਏਗਾ। ਤੇ ਖਬਰ ਬਠਿੰਡਾ ਤੋਂ ਹੈ, ਜਿੱਥੋਂ ਦੀ ਗੁਰੂ ਕਾਸ਼ੀ ਯੂਨੀਵਰਸਿਟੀ ਦੇ ਵਿੱਚ ਜ਼ਬਰਦਸਤ ਹੰਗਾਮਾ ਹੋਇਆ। ਵਿਦਿਆਰਥੀਆਂ ਦੇ ਦੋ ਗੁੱਟ ਆਪਸ ਦੇ ਵਿੱਚ ਭਿੜ ਗਏ। ਝੜਪ ਦੌਰਾਨ ਜਿਹੜੇ ਬਿਹਾਰ ਦੇ ਵਿਦਿਆਰਥੀ ਨੇ ਉਹ ਜ਼ਖਮੀ ਹੋਏ ਨੇ। ਮਾਮਲਾ ਜਿਹੜਾ ਹੈ ਉੱਨੀ ਮਾਰਚ ਦਾ ਦੱਸਿਆ ਜਾ ਰਿਹਾ। ਪੁਲਿਸ ਮੁਤਾਬਕ ਹਜੇ ਤੱਕ ਉਹਨਾਂ ਨੂੰ ਕੋਈ ਸ਼ਿਕਾਇਤ ਨਹੀਂ ਮਿਲੀ। ਸ਼ਿਕਾਇਤ ਮਿਲਣ ਤੋਂ ਬਾਅਦ ਪੁਲਿਸ ਨੇ ਕਿਹਾ ਕਿ ਅਸੀਂ ਮਾਮਲੇ ਤੇ ਕਾਰਵਾਈ ਕਰਾਂਗੇ। ਦਰਅਸਲ ਯੂਨੀਵਰਸਿਟੀ 'ਚ ਤਿੰਨ ਦਿਨ ਦਾ ਯੂਥ ਫੈਸਟੀਵਲ ਸੀ। ਇਸ ਦੌਰਾਨ ਉੱਨੀ ਮਾਰਚ ਨੂੰ ਜ਼ਬਰਦਸਤ ਹੰਗਾਮਾ ਹੋ ਗਿਆ ਤੇ ਵਿਦਿਆਰਥੀਆਂ ਦੇ ਦੋ ਗੁੱਟ ਆਪਸ ਦੇ ਵਿੱਚ ਭਿੜ ਗਏ। ਸੂਰਜ ਭਾਨ ਸਾਡੇ ਸਹਿਯੋਗੀ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਸੂਰਜ, ਕੀ ਪੂਰਾ ਮਾਮਲਾ ਸੀ, ਕਿਉਂ ਲੜਾਈ ਹੋਈ ਹੈ?
ਦੇਖੋ, ਗੁਰੂ ਕਾਸ਼ੀ ਯੂਨੀਵਰਸਿਟੀ ਦੇ ਵਿੱਚ ਯੂਥ ਫੈਸਟੀਵਲ ਦਾ ਪ੍ਰੋਗਰਾਮ ਚੱਲ ਰਿਹਾ ਸੀ ਸਤਾਰਾਂ, ਅਠਾਰਾਂ ਤੇ ਉੱਨੀ ਤਰੀਕ ਦਾ। ਉੱਨੀ ਤਰੀਕ ਜਿਸ ਦਿਨ ਕਲੋਜ਼ਿੰਗ ਸੀ, ਉਸ ਦਿਨ ਦੋ ਗਰੁੱਪਾਂ ਦੇ ਵਿੱਚ ਝੜਪ ਹੁੰਦੀ ਹੈ। ਐਲੀਗੇਸ਼ਨ ਇਹ ਲੱਗਦੇ ਨੇ ਕਿ ਪੰਜਾਬ ਦੇ ਜਿਹੜੇ ਸਟੂਡੈਂਟ ਸੀ, ਭਾਵ ਕਿ ਲੋਕਲ ਜਿਹੜੇ ਇੱਥੋਂ ਦੇ ਰਹਿਣ ਵਾਲੇ ਸੀ, ਉਹਨਾਂ ਨੇ ਬਿਹਾਰੀ ਮੂਲ ਦੇ ਛਾਤਰਾਂ ਦੇ ਉੱਪਰ ਹਮਲਾ ਕੀਤਾ, ਉਹ ਵੀ ਤੇਜ਼ਧਾਰ ਹਥਿਆਰਾਂ ਦੇ ਨਾਲ, ਜਿਸ ਦੀ ਅਗਵਾਈ ਭਰਦੀਆਂ ਇੱਕ ਦੋ ਫੋਟੋਗ੍ਰਾਫ ਸਾਹਮਣੇ ਆਈਆਂ ਨੇ ਔਰ ਹੰਗਾਮੇ ਦੀਆਂ ਤਸਵੀਰਾਂ ਨੇ ਜਿਹੜੀਆਂ ਕਿ ਗਰਾਊਂਡ ਦੀਆਂ ਨਜ਼ਰ ਆ ਰਹੀਆਂ ਨੇ। ਇਸ ਪੂਰੇ ਵਿਵਾਦ ਨੂੰ ਲੈ ਕੇ ਯੂਨੀਵਰਸਿਟੀ ਤੱਕ ਅਸੀਂ ਅਪਰੋਚ ਕੀਤੀ ਆ, ਪਰ ਉਹ ਇਹੀ ਕਹਿ ਰਹੇ ਕਿ ਸਾਡੀ ਨੌਲੇਜ ਦੇ ਵਿੱਚ ਇਹ ਨਹੀਂ ਹੈ ਕਦੋਂ ਹਮਲਾ ਹੋਇਆ ਹੈ, ਕਦੋਂ ਦੀ ਘਟਨਾ ਹੈ, ਪਰ ਇਹ ਜ਼ਰੂਰ ਕਹਿ ਰਹੇ ਕਿ ਯੂਨੀਵਰਸਿਟੀ ਦੇ ਵਿੱਚ ਕੁਝ ਨਹੀਂ ਹੋਇਆ। ਪਰ ਜਿਹੜੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਉਹ ਕਿਤੇ ਨਾ ਕਿਤੇ ਬੈਕਗ੍ਰਾਉਂਡ ਇਹ ਸਟੈਬਲਿਸ਼ ਕਰਦੀ ਹੈ ਕਿ ਯੂਨੀਵਰਸਿਟੀ ਦੇ ਅੰਦਰ ਦੀਆਂ ਵੀਡੀਓ ਨੇ। ਪਰ ਦੂਸਰੇ ਪਾਸੇ ਬਠਿੰਡਾ ਪੁਲਿਸ ਹੈ, ਇਸ ਪੂਰੇ ਮਾਮਲੇ ਨੂੰ ਲੈ ਕੇ ਅਣਜਾਣ ਨਜ਼ਰ ਆ ਰਹੀ ਹੈ। ਪੁਲਿਸ ਕਹਿ ਰਹੀ ਹੈ ਕਿ ਸਾਡੇ ਤਾਂ ਨੌਲੇਜ ਦੇ ਵਿੱਚ ਮਾਮਲਾ ਨਹੀਂ। ਫਿਰ ਉਸ ਤੋਂ ਬਾਅਦ ਪੁਲਿਸ ਦਾ ਫੋਨ ਆਉਂਦਾ ਹੈ ਕਿ ਹਾਂ, ਦੋ ਦਿਨ ਪਹਿਲਾਂ ਦੀ ਘਟਨਾ ਦੱਸੀ ਜਾ ਰਹੀ ਹੈ, ਪਰ ਸਾਡੇ ਕੋਲੇ ਹਜੇ ਤੱਕ ਕੋਈ ਸ਼ਿਕਾਇਤ ਨਹੀਂ ਆਈ, ਅਗਰ ਸ਼ਿਕਾਇਤ ਆਉਂਦੀ ਹੈ ਤਾਂ ਬਣਦੀ ਕਾਰਵਾਈ ਕਰਾਂਗੇ। ਪਰ ਜਦੋਂ ਇਸ ਤਰ੍ਹਾਂ ਦਾ ਮਾਮਲਾ ਨਕਸਲੀ ਭੇਦਭਾਵ ਦੇ ਨਾਲ ਜੁੜ ਜੇ, ਦੂਜੇ ਸਟੇਟ ਦੇ ਨਾਲ ਜੁੜ ਜੇ, ਬਿਹਾਰੀ ਛਾਤਰਾਂ ਦੇ ਨਾਲ ਜੁੜ ਜੇ, ਕਿਤੇ ਨਾ ਕਿਤੇ ਜਾ ਕੇ ਸਿਆਸਤ ਇਸ ਤੇ ਤੂਲ ਫੜਦੀ ਜ਼ਰੂਰ ਨਜ਼ਰ ਆ ਰਹੀ ਹੈ। ਔਰ ਦੂਸਰੇ ਪਾਸੇ ਬਿਹਾਰੀ ਜਿਹੜੇ ਛਾਤਰ ਨੇ, ਹਾਲਾਂਕਿ ਸਟੇਟਮੈਂਟ ਉਹਨਾਂ ਦੀ ਸਾਹਮਣੇ ਨਹੀਂ ਆਈ ਹੈ, ਪਰ ਕਿਤੇ ਨਾ ਕਿਤੇ ਜਾ ਕੇ ਜਿਸ ਤਰ੍ਹਾਂ ਸੋਸ਼ਲ ਮੀਡੀਆ ਤੇ ਫੋਟੋ ਨੇ, ਵੀਡੀਓ ਨੇ ਟ੍ਰੈਂਡਿੰਗ 'ਚ ਜਾ ਰਹੀਆਂ ਨੇ ਕਿ ਬਿਹਾਰੀ ਸਟੂਡੈਂਟ ਤੇ ਹਮਲਾ ਹੋਇਆ, ਔਰ ਕਿਤੇ ਨਾ ਕਿਤੇ ਜਾ ਕੇ ਇਸ ਘਟਨਾ ਨੇ ਸ਼ਰਮਸਾਰ ਤਾਂ ਜ਼ਰੂਰ ਕੀਤਾ। ਬੇਸ਼ੱਕ ਪੰਜਾਬ ਦੇ ਸਟੂਡੈਂਟਾਂ ਨੇ ਹਮਲਾ ਕੀਤਾ ਜਾਂ ਨਹੀਂ ਕੀਤਾ, ਜਾਂਚ ਦਾ ਵਿਸ਼ਾ ਜ਼ਰੂਰ ਹੈ। ਹਾਲਾਂਕਿ ਅਸੀਂ ਇਹ ਨਹੀਂ ਕਹਿੰਦੇ ਕਿ ਪੰਜਾਬ ਦੇ ਸਟੂਡੈਂਟ ਨੇ ਹਮਲਾ ਕੀਤਾ, ਪਰ ਜਿਸ ਤਰ੍ਹਾਂ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ, ਕਿਤੇ ਨਾ ਕਿਤੇ ਸ਼ਰਮਸਾਰ ਜ਼ਰੂਰ ਕਰਦੀਆਂ ਨੇ, ਕਿਉਂਕਿ ਵਿੱਦਿਆ ਦਾ ਮੰਦਰ ਕਿਹਾ ਜਾਂਦਾ ਹੈ, ਚਾਹੇ ਯੂਨੀਵਰਸਿਟੀ ਹੋਵੇ, ਵਿਜੇ ਕਾਲਜ ਹੋਵੇ, ਆਪਾਂ ਵੀ ਉੱਥੇ ਪੜ੍ਹਦੇ ਰਹੇ ਹਾਂ, ਪਰ ਇਸ ਤਰ੍ਹਾਂ ਦੇ ਹਾਲਾਤ ਬਣ ਜਾਣਾ, ਕਿਰਪਾਨਾਂ ਲੈ ਕੇ ਉੱਥੇ ਯੂਨੀਵਰਸਿਟੀ ਚਲਾ ਜਾਣਾ ਜਾਂ ਯੂਨੀਵਰਸਿਟੀ ਦੇ ਬਾਹਰ ਚਲਾ ਜਾਣਾ, ਕਿਤੇ ਨਾ ਕਿਤੇ ਸਵਾਲ ਜ਼ਰੂਰ ਖੜੇ ਹੁੰਦੇ ਨੇ। ਲਾਅ ਐਂਡ ਆਰਡਰ ਨੂੰ ਲੈ ਕੇ ਉਸ ਸੰਸਥਾਨ ਤੇ ਸਵਾਲ ਖੜੇ ਹੁੰਦੇ ਨੇ ਕਿ ਆਖਿਰਕਾਰ ਉਸ ਦੇ ਵਿੱਚ ਬੱਚੇ ਕਦੋਂ ਪੜ੍ਹਨ ਜਾਂਦੇ ਨੇ ਤਾਂ ਕਿਸ ਤਰ੍ਹਾਂ ਦੀ ਤਾਲੀਮ ਉੱਥੇ ਮਿਲਦੀ ਹੈ। ਹਾਲਾਂਕਿ ਯੂਨੀਵਰਸਿਟੀ ਦਾ ਪੱਖ ਅਸੀਂ ਰਿਕਾਰਡ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਉਹਨਾਂ ਦੇ ਜਿਹੜੇ ਪੀਆਰਓ ਆ ਉਹ ਇਹੀ ਕਹਿ ਰਹੇ ਹੈ ਕਿ ਅਸੀਂ ਇਸ ਮਾਮਲੇ ਤੋਂ ਅਣਜਾਣ ਆ, ਸਾਨੂੰ ਨਹੀਂ ਪਤਾ ਕਿ ਘਟਨਾ ਕੀ ਘਟੀ ਹੈ, ਸਾਨੂੰ ਵੀਡੀਓ ਜਾਂ ਫੋਟੋ ਭੇਜੋ, ਅਸੀਂ ਉਸ ਦੀ ਪੁਸ਼ਟੀ ਕਰਾਂਗੇ। ਪਰ ਹਾਲੇ ਤੱਕ ਉਹਨਾਂ ਦਾ ਕੋਈ ਰਿਪਲਾਈ ਨਹੀਂ ਆਇਆ। ਪਰ ਇਹ ਜ਼ਰੂਰ ਕਹਿ ਰਹੇ ਹੈ ਕਿ ਜਿਹੜੀ ਪੂਰੀ ਘਟਨਾ ਹੈ ਯੂਨੀਵਰਸਿਟੀ ਤੋਂ ਬਾਹਰ ਦੀ ਘਟਨਾ ਹੋ ਸਕਦੀ, ਅੰਦਰ ਘਟਨਾ ਨਹੀਂ ਘਟੀ ਹੈ ਜੀ।
ਠੀਕ ਹੈ, ਧੰਨਵਾਦ ਸੂਰਜ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਗੁਰੂ ਕਾਸ਼ੀ ਯੂਨੀਵਰਸਿਟੀ ਦਾ ਇਹ ਮਾਮਲਾ ਹੈ, ਹਾਲਾਂਕਿ ਸਪਸ਼ਟਤਾ ਨਹੀਂ ਹੈ ਉਸ ਬਾਰੇ, ਯੂਨੀਵਰਸਿਟੀ ਦੇ ਅਧਿਕਾਰੀ ਹੀ ਸਪਸ਼ਟ ਕਰ ਸਕਦੇ ਨੇ। ਕੋਸ਼ਿਸ਼ ਹੈ ਉਹਨਾਂ ਵੱਲੋਂ ਕੋਈ ਬਿਆਨ ਆਵੇ, ਉਹਨਾਂ ਦਾ ਵਰਸ਼ਨ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਮੁੱਢਲੇ ਤੌਰ ਤੇ ਜੋ ਤਸਵੀਰਾਂ ਸਾਹਮਣੇ ਆਈਆਂ ਨੇ ਜਾਂ ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ, ਉਸ ਤੋਂ ਇਹ ਅੰਦਾਜ਼ਾ ਹੋ ਰਿਹਾ ਹੈ ਕਿ ਦੋ ਗੁੱਟ, ਜਿਨ੍ਹਾਂ ਚੋਂ ਇੱਕ ਗਰੁੱਪ ਦੇ ਜਿਹੜੇ ਸਟੂਡੈਂਟਸ ਨੇ ਉਹ ਬਿਹਾਰ ਦੇ ਦੱਸੇ ਜਾ ਰਹੇ ਨੇ ਔਰ ਦੂਸਰੇ ਗਰੁੱਪ ਦੇ ਵਿੱਚ ਪੰਜਾਬ ਦੇ ਸਟੂਡੈਂਟ ਸੀ, ਉਹਨਾਂ ਦੀ ਆਪਸ ਦੇ ਵਿੱਚ ਕੋਈ ਝੜਪ ਹੋਈ, ਲੜਾਈ ਹੋਈ।